ਸਿਰਫ ਮੋਦੀ ਸਾਹਿਬ ਨੂੰ ਡਰ ਲੱਗਦਾ ਹੈ ਕਿ ਜੇ ਬਾਹਰ ਆ ਗਿਆ ਤੇ ਮੇਰੀ ਸਰਕਾਰ ਟੁੱਟ ਜਾਣੀ। ਕੇਜਰੀਵਾਲ ਸਾਹਿਬ ਨਾਲ ਇਸ ਕਰਕੇ ਜੁੜੇ ਹੋਏ ਨੇ ਕਿ ਜਿਹੜਾ ਉਹਨਾਂ ਦਾ ਮਾਰਗ ਹੈ, ਉਹ ਸੱਚਾ ਮਾਰਗ ਹੈ।
ਸਾਨੂੰ ਮਾਣਯੋਗ ਸੁਪਰੀਮ ਕੋਰਟ ਤੇ ਅਦਾਲਤਾਂ ਤੇ ਭਰੋਸਾ ਕਿ ਕੇਜਰੀਵਾਲ ਸਾਹਿਬ ਬਾਹਰ ਆਉਣਗੇ, ਪਰ ਇਹ ਨਾਲ ਦੀ ਨਾਲ ਨਵਾਂ ਪਰਚਾ ਬਣਾ ਕੇ ਅਗਲੇ ਚ ਅਰੈਸਟ ਪਾ ਦਿੰਦੇ ਆ। ਤਾਂ ਜਿਹਦੇ ਸੁਪਰੀਮ ਕੋਰਟ ਮਾਣਯੋਗ ਨੇ ਟਿੱਪਣੀਆਂ ਵੀ ਕੀਤੀਆਂ ਕਿ ਉਹ ਕੋਈ ਅੱਤਵਾਦੀ ਤਾਂ ਨਹੀਂ ਜਿਹੜੇ ਭੱਜ ਜਾਣਗੇ, ਤੇ ਆਪਦੇ ਪਾਸੇ ਇੱਕ ਰਾਜਪਾਲ ਤਿੰਨ ਤਿੰਨ ਕਤਲਾਂ ਵਾਲਿਆਂ ਨੂੰ ਮਾਫੀ ਦੇ ਰਿਹਾ ਕਿ ਆਪਦੇ ਵਾਰੀ ਕਾਨੂੰਨ ਹੋਰ ਤੇ ਸਾਡੇ ਵਾਰੀ ਹੋਰ।
ਦਿੱਲੀ ਦੇ ਮੁੱਖ ਮੰਤਰੀ ਤੇ aam aadmi party ਦੇ ਸੁਪਰੀਮੋ ਨੂੰ ਛੁਡਵਾਉਣ ਦੇ ਲਈ ਗ੍ਰਿਫਤਾਰੀ ਦੇ ਖਿਲਾਫ ਧਰਨਾ ਮੁਜ਼ਾਹਰਾ ਦਿੱਤਾ ਜਾ ਰਿਹਾ। aam aadmi party ਦੀ ਸਮੁੱਚੀ ਲੀਡਰਸ਼ਿਪ ਸਟੇਜ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਕਾਰਜਕਾਰੀ ਪ੍ਰਧਾਨ ਪ੍ਰਿੰਸੀਪਲ ਬੁੱਧ ਰਾਮ ਜੀ, fauja singh sarari ਤੋਂ ਇਲਾਵਾ ਜਿਹੜੇ ਨੇ ਗੁਰਪ੍ਰੀਤ ਸਿੰਘ ਬਣਾਵਾਲੀ, ਪਵਨ ਕੁਮਾਰ ਟੀਨੂ, ਲਾਲਜੀਤ ਸਿੰਘ ਭੁੱਲਰ ਮੰਤਰੀ ਔਰ ਡਾਕਟਰ ਚਰਨਜੀਤ ਸਿੰਘ ਸੰਬੋਧਨ ਕਰ ਰਹੇ ਨੇ। ਔਰ ਵਿਰੋਧ ਪ੍ਰਦਰਸ਼ਨ ਹੈ ਜਿਹੜਾ ਉਹ ਕੇਂਦਰ ਸਰਕਾਰ ਦੇ ਖਿਲਾਫ ਹੈ, ਸੰਕੇਤਕ ਰੂਪ ਦੇ ਵਿੱਚ ਕਿਹਾ ਜਾ ਰਿਹਾ ਧਰਨਾ ਹੈ। ਔਰ ਇਸ ਪਾਸੇ ਪੰਡਾਲ ਦੇ ਵਿੱਚ ਜਿਹੜੇ aam aadmi party ਦੇ ਵਰਕਰ ਆਏ ਨੇ, ਸਪੋਰਟਰ ਆਏ ਨੇ ਔਰ ਲੀਡਰਸ਼ਿਪ ਬਿਰਾਜਮਾਨ ਹੈ। ਔਰ ਅਰਵਿੰਦ ਕੇਜਰੀਵਾਲ ਨੂੰ ਛੁਡਵਾਉਣ ਦੇ ਲਈ ਜਾਂ ਗ੍ਰਿਫਤਾਰੀ ਦੇ ਖਿਲਾਫ ਕੀਤਾ ਗਿਆ ਰੋਸ ਮੁਜ਼ਾਹਰਾ ਪੰਜਾਬ ਦੇ ਵਿੱਚ ਮੋਹਾਲੀ ਦੇ ਵਿੱਚ ਗੁਰਦੁਆਰਾ ਅੰਬ ਸਾਹਿਬ ਦੇ ਨਜ਼ਦੀਕ ਹੋ ਰਿਹਾ। ਤਾਂ ਇਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਏ ਕੁਝ ਲੋਕ ਨੇ ਔਰ ਦੂਸਰੇ ਪਾਸੇ ਲੀਡਰਸ਼ਿਪ ਬੈਠੀ ਹੈ ਜਿਹੜੀ ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਗੱਲਬਾਤ ਵੀ ਕੀਤੀ ਜਾਵੇ। fauja singh sarari ਸਾਹਿਬ, ਐਮਐਲਏ ਸਾਹਿਬ, ਅੱਜ ਅਰਵਿੰਦ ਕੇਜਰੀਵਾਲ ਨੂੰ ਛੁਡਵਾਉਣ ਲਈ ਜਾਂ ਗ੍ਰਿਫਤਾਰੀ ਦੇ ਖਿਲਾਫ ਸੰਕੇਤਕ ਧਰਨਾ ਦੇਣ ਦੀ ਨੌਬਤ ਕਿਉਂ ਆਈ? ਤੁਸੀਂ ਕੀ ਸਮਝਿਆ ਕਿ ਹੁਣ ਇਹੀ ਚਾਰਾ ਬਚਿਆ, ਇਹੀ ਰਾਹ ਬਚਿਆ?
ਝੂਠ ਫਰੇਬ ਦੇ ਖਿਲਾਫ ਹਮੇਸ਼ਾ ਸੱਚ ਦੀ ਲੜਾਈ ਹੁੰਦੀ। ਇਹ ਲੋਕ ਇਹ ਲੋਕ ਕੇਜਰੀਵਾਲ ਸਾਹਿਬ ਨਾਲ ਇਸ ਕਰਕੇ ਜੁੜੇ ਹੋਏ ਨੇ ਕਿ ਜਿਹੜਾ ਉਹਨਾਂ ਦਾ ਮਾਰਗ ਹੈ, ਉਹ ਸੱਚਾ ਮਾਰਗ ਹੈ। ਤਾਂ ਜਦੋਂ ਸੱਚੇ ਮਾਰਗ ਤੇ ਚੱਲਦਿਆਂ ਉਸਤਤ ਕਰੇ ਜਹਾਨ, ਆ ਸਾਰਾ ਜਹਾਨ ਨਾਲ ਖੜਾ ਹੈ, ਇਸੇ ਕਰਕੇ ਖੜਾ ਹੈ ਕਿ ਉਹਨਾਂ ਦੀ ਸੋਚ ਚੰਗੀ ਹੈ। ਸਿਰਫ ਮੋਦੀ ਸਾਹਿਬ ਨੂੰ ਡਰ ਲੱਗਦਾ ਹੈ ਕਿ ਜੇ ਬਾਹਰ ਆ ਗਿਆ ਤੇ ਮੇਰੀ ਸਰਕਾਰ ਟੁੱਟ ਜਾਣੀ। ਇਸੇ ਕਰਕੇ ਕੋਸ਼ਿਸ਼ ਕਰ ਰਹੇ ਨੇ ਕਿ ਪਹਿਲਾਂ ਜਿਹੜਾ ਇੱਕ ਜ਼ਮਾਨਤ ਹੋ ਗਈ ਸੀ ਸ਼ਰਾਬ ਘੁਟਾਲੇ ਚੋਂ, ਜ਼ਮਾਨਤ ਹੋ ਗਈ, ਫਿਰ ਸੀਬੀਆਈ ਨੇ ਇੱਕ ਹੋਰ ਕੇਸ ਪਾ ਦਿੱਤਾ। ਮੈਨੂੰ ਅਜੇ ਵੀ ਖਤਰਾ, ਮੇਰੇ ਨਿੱਜੀ ਵਿਚਾਰ ਨੇ, ਪਾਰਟੀ ਦੇ ਨਹੀਂ, ਮੇਰਾ ਆਪਣਾ ਨਿੱਜੀ ਵਿਚਾਰ ਹੈ ਕਿ ਹੋ ਸਕਦਾ ਹੈ ਕਿ ਅੱਠ ਤਰੀਕ ਨੂੰ ਮਾਨਯੋਗ ਅਦਾਲਤ ਜ਼ਮਾਨਤ ਲੈ ਲੈਂਦੀ ਹੈ ਤਾਂ ਕੋਈ ਨਾ ਕੋਈ ਹੋਰ ਪੰਗਾ ਪਾਉਣਗੇ, ਤੇ ਖਤਰਾ ਇਹੀ ਹੈ ਵੀ ਜੇ ਬਾਹਰ ਆ ਜਾਂਦੇ ਹੈ ਤਾਂ ਸਰਕਾਰ ਟੁੱਟ ਸਕਦੀ।
ਤਾਂ ਹੋਰ ਵੀ ਐਮਐਲਏ ਸਾਹਿਬਾਨ ਬੈਠੇ ਆ। ਜੀਪੀ ਬਣਾਵਾਲੀਆ ਸਾਹਿਬ, ਤੁਸੀਂ ਹੁਣੇ ਹੁਣੇ ਭਾਸ਼ਣ ਦੇ ਕੇ ਹਟੇ ਹੋ ਕਿ ਕੇਂਦਰ ਨੂੰ ਖਤਰਾ ਬਹੁਤ ਹੈ, ਡਰ ਬਹੁਤ ਹੈ। ਅਰਵਿੰਦ ਕੇਜਰੀਵਾਲ ਇਹੋ ਜਿਹਾ ਕਿਹੜਾ ਖਤਰਾ ਬਣ ਗਏ ਕਿ ਮੋਦੀ ਸਰਕਾਰ ਜਾਂ ਉਹਨਾਂ ਦੀਆਂ ਏਜੰਸੀਆਂ ਨੂੰ ਲੱਗਦਾ ਹੈ ਕਿ ਹੁਣ ਗ੍ਰਿਫਤਾਰੀ ਬਿਨਾਂ ਚਾਰਾ ਨਹੀਂ, ਦੱਬਣਾ ਪੈਣਾ?
ਨਹੀਂ, ਤੁਸੀਂ ਇੱਕ ਦੇਖੋ ਨਾ ਕਿ ਕੇਜਰੀਵਾਲ ਸਾਹਿਬ ਦੀ ਜਦੋਂ ਪਤਾ ਸੀ ਮੇਨ ਕੇਸ ਈਡੀ ਦਾ ਸੀਗਾ, ਈਡੀ ਦੇ ਕੇਸ ਦੇ ਵਿੱਚ ਜਦੋਂ ਪਤਾ ਸੀਗਾ ਕਿ ਬੇਲ ਹੋ ਗਈ, ਹਜੇ ਨੀਚੇ ਵਾਲੀ ਅਦਾਲਤ ਦਾ ਆਰਡਰ ਵੀ ਨਹੀਂ ਮਿਲਿਆ ਤੇ ਰਾਤੋਂ ਰਾਤ ਈਡੀ ਹਾਈ ਕੋਰਟ ਦੇ ਵਿੱਚ ਚਲੀ ਗਈ। ਇਹ ਵੀ ਹਿਸਟਰੀ ਦੇ ਵਿੱਚ ਪਹਿਲੀ ਵਾਰੀ ਹੋਊਗਾ। ਨਹੀਂ, ਕਾਪੀ ਮਿਲਦੀ ਆ, ਕਾਪੀ ਦੇ ਆਧਾਰ ਤੇ ਉੱਤੇ ਅਸੀਂ ਜਾ ਕੇ ਚੈਲੰਜ ਕਰਦੇ ਆ। ਤਾਂ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਬੇਲ ਹੋ ਜਾਣੀ ਹੈ, ਤੇ ਰਾਤੋਂ ਰਾਤ ਦਸ ਵਜੇ ਜਾ ਕੇ ਸੀਬੀਆਈ ਨੇ ਕੇਸ ਦੇ ਵਿੱਚ ਅਰੈਸਟ ਪਾ ਲਈ ਤੇ ਰਿਮਾਂਡ ਲੈ ਲਿਆ, ਜਦੋਂ ਕਿ ਕੇਜਰੀਵਾਲ ਸਾਹਿਬ ਆਲਰੇਡੀ ਪਹਿਲਾਂ ਹੀ ਅਰੈਸਟ ਸੀਗੇ। ਜਾਂ ਜੇ ਉਹਨਾਂ ਦੀ ਪਾਉਣੀ ਸੀ ਅਰੈਸਟ ਤਾਂ ਉਹਨਾਂ ਨੂੰ ਪਹਿਲਾਂ ਪਾਉਣੀ ਚਾਹੀਦੀ ਸੀ ਕਿ ਜਦੋਂ ਬੇਲ ਹੁੰਦੀ ਆ ਉਸ ਵੇਲੇ ਪਈ ਜਾਂਦੀ। ਉੱਥੇ ਇਹਨਾਂ ਦੀ ਮਨਸਾ ਜੱਗ ਜ਼ਾਹਰ ਆ ਕਿ ਅਸੀਂ ਇਹਨਾਂ ਨੂੰ ਬਾਹਰ ਨਹੀਂ ਆਉਣ ਦਿੰਦੇ। ਹੁਣ ਜੇ ਸੀਬੀਆਈ ਦੇ ਕੇਸ ਦੇ ਵਿੱਚੋਂ ਬੇਲ ਮਿਲੂ ਤਾਂ ਕੋਈ ਨਾ ਕੋਈ ਹੋਰ ਬਹਾਨਾ ਬਣਾ ਕੇ ਕਿਸੇ ਕੇਸ 'ਚ ਅਰੈਸਟ ਕਰ ਲੈ। ਕਾਰਨ ਇੱਕੋ ਹੀ ਆ ਕਿ ਜਿਹੜੀ ਬਾਹਰ ਆਵਾਜ਼ ਆਉਂਦੀ ਆ, ਉਹਨੂੰ ਕਿਤੇ ਅਸੀਂ ਬੰਦ ਕਰ ਦਾਂਗੇ।
ਭਾਜਪਾ ਲੀਡਰਸ਼ਿਪ ਦੀਆਂ ਦਲੀਲਾਂ ਸੁਣੀਆਂ ਹੋਣੀਆਂ, ਕਹਿੰਦੇ ਜੋ ਕੰਮ ਕਰ ਰਹੇ ਆ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਏਜੰਸੀਆਂ ਕੰਮ ਕਰ ਰਹੀਆਂ, ਦੁਰਵਰਤੋਂ ਨਾਮ ਦੀ ਤਾਂ ਸ਼ਬਦ ਹੀ ਨਹੀਂ ਸਾਨੂੰ ਪਤਾ।
ਜਿਹੜਿਆਂ ਨੂੰ ਵਾਅਦਾ ਮਾਫ ਗਵਾਹ ਬਣਾਇਆ ਗਿਆ, ਉਹਨਾਂ ਦੇ ਪਰਿਵਾਰ ਚੋਂ ਤਾਂ ਆਂਧਰਾ ਪ੍ਰਦੇਸ਼ ਦੇ ਵਿੱਚੋਂ ਐਮਪੀ ਬਣਾਤਾ ਤੇ ਉਹ ਨਾਮ ਦਿੱਤਾ ਗਿਆ। ਜੇ ਅਸੀਂ ਕਹਿੰਦੇ ਆ ਚਲੋ ਮੰਨ ਲਓ ਜਿਵੇਂ ਸੀਬੀਆਈ ਕਹਿੰਦੀ ਆ ਕਿ ਉਹਨਾਂ ਨੇ ਰਿਸ਼ਵਤ ਜਿਹੜੀ ਹੈਗੀ ਆ ਲਈ, ਤੇ ਰਿਸ਼ਵਤ ਦੇਣੀ ਵੀ ਗੁਨਾਹ ਫਿਰ। ਜਿਹਨੇ ਰਿਸ਼ਵਤ ਦਿੱਤੀ ਆ ਉਹਨਾਂ ਦੇ ਪਰਿਵਾਰ ਨੂੰ ਐਮਪੀਸ਼ਿਪ ਦੇ ਦਿਓ, ਉਹਨਾਂ ਦੇ ਪਰਿਵਾਰ ਨੂੰ ਸਾਰੀਆਂ ਸਹੂਲਤਾਂ ਦੇ ਦਿਓ, ਉਹਨਾਂ ਨੂੰ ਝੂਠੇ ਗਵਾਹ ਬਣਾ ਲਓ ਤੇ ਸਾਨੂੰ ਅਰੈਸਟ ਕਰ ਲਓ। ਫਿਰ ਕਾਨੂੰਨ ਤਾਂ ਦੋਨੇ ਪਾਸੇ, ਅਸੀਂ ਉਹਨਾਂ ਦੇ ਮੁਤਾਬਕ ਹੀ ਕਹਿੰਦੇ ਆ। ਜਿਹੜੇ ਇਹਨੂੰ ਕਹਿੰਦੇ ਆ ਕਿ ਜਿਹੜਾ ਕਹਿੰਦਾ ਮੈਂ ਰਿਸ਼ਵਤ ਦਿੱਤੀ ਆ, ਗਵਾਹ ਬਣਾਇਆ ਗਾ, ਵਾਅਦਾ ਮਾਫ, ਜਿਹਨੂੰ ਬੇਲ ਕਰਾਈ, ਬੇਲ ਵੀ ਇਸੇ ਆਧਾਰ ਤੇ ਕਰਾਈ ਕਿ ਬਿਮਾਰੀ ਦਾ ਸਰਟੀਫਿਕੇਟ ਦੇ ਦੇ, ਤੇਰੀ ਬੇਲ ਕਰਾ ਦਿੰਨੇ ਆ। ਬੇਲ ਹੋਈ ਕਦੋਂ ਉਹਦੀ? ਜਦੋਂ ਉਹਨੂੰ ਕਹਿ ਕੇ ਵਾਅਦਾ ਮਾਫ ਗਵਾਹ ਬਣ। ਉਸ ਤੋਂ ਬਾਅਦ ਉਹਨੂੰ ਐਮਪੀ ਦੇ ਉਹਨਾਂ ਦੇ ਪਰਿਵਾਰ ਨੂੰ ਟਿਕਟ ਦੇ ਕੇ ਐਮਪੀ ਬਣਾਤਾ ਆਂਧਰਾ ਚੋਂ। ਸੋ ਕਹਿਣ ਦਾ ਮਤਲਬ ਆ ਕਿ ਮਿਲੀ ਭੁਗਤ ਦੇ ਨਾਲ ਫਸਾਉਣ ਨਾਲ ਇੱਕ ਕਹਾਣੀ ਘੜੀ ਗਈ ਆ, ਉਸ ਕਹਾਣੀ ਦੇ ਆਧਾਰ ਦੇ ਉੱਤੇ ਝੂਠੀ ਦੇ ਤੇ ਕਰਿਆ ਗਿਆ। ਪਰ ਸਾਨੂੰ ਮਾਣਯੋਗ ਸੁਪਰੀਮ ਕੋਰਟ ਤੇ ਅਦਾਲਤਾਂ ਤੇ ਭਰੋਸਾ ਕਿ ਕੇਜਰੀਵਾਲ ਸਾਹਿਬ ਬਾਹਰ ਆਉਣਗੇ, ਪਰ ਇਹ ਨਾਲ ਦੀ ਨਾਲ ਨਵਾਂ ਪਰਚਾ ਬਣਾ ਕੇ ਅਗਲੇ ਚ ਅਰੈਸਟ ਪਾ ਦਿੰਦੇ ਆ। ਤਾਂ ਜਿਹਦੇ ਸੁਪਰੀਮ ਕੋਰਟ ਮਾਣਯੋਗ ਨੇ ਟਿੱਪਣੀਆਂ ਵੀ ਕੀਤੀਆਂ ਕਿ ਉਹ ਕੋਈ ਅੱਤਵਾਦੀ ਤਾਂ ਨਹੀਂ ਜਿਹੜੇ ਭੱਜ ਜਾਣਗੇ, ਦੇਸ਼ ਦੇ ਮੁੱਖ ਮੰਤਰੀ ਆ, ਜੇ ਉਹ ਕਹੋਗੇ ਗਵਾਹੀਆਂ ਨਾਲ ਛੇੜਛਾੜ ਕਰ ਲੈਣਗੇ ਤਾਂ ਸਾਲ ਪਹਿਲਾਂ ਦਾ ਕੇਸ ਚੱਲੀ ਜਾਂਦਾ ਸੀ ਜਦੋਂ ਦਾ manish sisodia ਨੂੰ ਅਰੈਸਟ ਕੀਤਾ, ਕੋਈ ਛੇੜਛਾੜ ਨਹੀਂ ਕੀਤੀ। ਦੋ ਮਹੀਨੇ ਬਾਹਰ ਆਏ, ਇਲੈਕਸ਼ਨ ਕੰਪੇਨ ਕਰਕੇ ਗਏ, ਕਿਸੇ ਗਵਾਹ ਨੇ ਕੋਈ ਸ਼ਿਕਾਇਤ ਨਹੀਂ ਕੀਤੀ, ਕਿਸੇ ਸੀਬੀਆਈ ਨੇ ਕੋਈ ਸ਼ਿਕਾਇਤ ਨਹੀਂ ਕੀਤੀ। ਹੁਣ ਬਾਹਰ ਆਉਣ ਨਾਲ ਕੀ ਖਤਰਾ? ਕੇਸ ਲੜੂਗਾ, ਔਨ ਮੈਰਿਟ ਜਿਹੜਾ ਫੈਸਲਾ ਉਹ ਅਸੀਂ ਦੇਖਾਂਗੇ। ਅਸੀਂ ਉਹਦੀ ਅਰੈਸਟ ਦੇ ਅਗੇਂਸਟ ਆ ਕਿ ਮੈਰਿਟ ਦੇ ਆਧਾਰ ਤੇ ਇੱਕ ਮੁੱਖ ਮੰਤਰੀ ਆ ਚੁਣਿਆ ਹੋਇਆ ਤੇ ਆਪਦੇ ਪਾਸੇ ਇੱਕ ਰਾਜਪਾਲ ਤਿੰਨ ਤਿੰਨ ਕਤਲਾਂ ਵਾਲਿਆਂ ਨੂੰ ਮਾਫੀ ਦੇ ਰਿਹਾ, ਇਹ ਫਿਰ ਜਸਟਿਸ ਆ? ਇਹ ਇਸ ਗੱਲ ਤੇ ਅਸੀਂ ਲੜ ਰਹੇ ਹਾਂ ਕਿ ਆਪਦੇ ਵਾਰੀ ਕਾਨੂੰਨ ਹੋਰ ਤੇ ਸਾਡੇ ਵਾਰੀ ਹੋਰ।
ਵਿਤਕਰਾ ਹੋ ਰਿਹਾ। ਐਮਐਲਏ ਹੈਪੀ ਜੀ, ਤੁਹਾਡੇ ਤੋਂ ਜਾਨਣਾ ਚਾਹੁੰਦੇ ਆ, ਕਹਿੰਦੇ manish sisodia, satyendar jain ਜਦੋਂ ਜੇਲ੍ਹ 'ਚ ਗਏ ਉਦੋਂ ਇਸ ਤਰ੍ਹਾਂ ਦੇ ਧਰਨੇ ਮੁਜ਼ਾਹਰੇ ਨਹੀਂ ਦੇਖੇ ਗਏ, ਅਰਵਿੰਦ ਕੇਜਰੀਵਾਲ ਬਾਰੇ ਜ਼ਿਆਦਾ ਲੱਗ ਰਿਹਾ, ਕੀ ਇਹ ਗੱਲ ਸੱਚਾਈ ਹੈ?
ਨਹੀਂ ਜੀ, ਦੇਖੋ, ਉਦੋਂ ਵੀ ਜਿਹੜੇ ਸੀਗੇ ਰੋਸ ਪ੍ਰਦਰਸ਼ਨ ਮੁਜ਼ਾਹਰੇ ਹੁੰਦੇ, ਲੀਡ ਜਿਹੜਾ ਕਰਨ ਵਾਲਾ ਇਨਸਾਨ ਹੁੰਦਾ, ਲੀਡਰ ਜਿਹੜਾ ਹੁੰਦਾ, ਲੀਡਰ ਹਰ ਇੱਕ ਬੰਦਾ ਆਪਣੇ ਹਿਸਾਬ ਦੇ ਨਾਲ ਕੰਮ ਕਰਦਾ। ਅਰਵਿੰਦ ਕੇਜਰੀਵਾਲ ਜੀ ਲੀਡ ਕਰਦੇ ਨੇ, ਇੱਕ ਸੋਚ ਹੈ। ਅਰਵਿੰਦ ਕੇਜਰੀਵਾਲ ਜੀ ਦੇ ਲਈ ਅਸੀਂ ਸਾਰੇ ਸੰਘਰਸ਼ ਕਰਦੇ ਹਾਂ। manish sisodia ਜੀ, satyendar jain ਜੀ, ਸਾਰੇ ਸਾਡੇ ਲਈ ਸਤਿਕਾਰਯੋਗ ਨੇ। ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸੋਚ ਨੂੰ ਡੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਸਾਰਾ ਸਾਡਾ aam aadmi party ਦਾ ਵਲੰਟੀਅਰਸ ਕੇਡਰ ਜਿਹੜਾ ਅੱਜ ਪੂਰੇ ਦੇਸ਼ ਦੇ ਵਿੱਚ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਾ ਤੇ ਬਹੁਤ ਜਲਦ ਜਿਹੜਾ ਉਮੀਦ ਕਰਦੇ ਹਾਂ ਉਹਨਾਂ ਨੂੰ ਬਾਹਰ ਲੈ ਕੇ ਆਵਾਂਗੇ ਤੇ ਸਾਨੂੰ ਨਿਆਂਪਾਲਿਕਾ ਦਾ ਜਿਹੜਾ ਉਹ ਪੂਰਨ ਤੌਰ ਤੇ ਭਰੋਸਾ ਹੈਗਾ।
ਤਾਂ aam aadmi party ਦੇ ਵਿਧਾਇਕਾਂ ਦੀਆਂ ਆਪਣੀਆਂ ਦਲੀਲਾਂ ਨੇ ਕਿ ਅਰਵਿੰਦ ਕੇਜਰੀਵਾਲ ਦੇ ਨਾਲ ਧੱਕਾ ਹੋ ਰਿਹਾ। ਹਾਲਾਂਕਿ ਇੱਥੇ ਬਹੁਤ ਸਾਰੇ ਜਿਹੜੇ ਵਿਧਾਇਕ ਨੇ ਉਹ ਵੀ ਬੈਠੇ ਨੇ ਇੱਥੇ ਔਰ ਗੱਲ ਕਰ ਰਹੇ ਨੇ, ਔਰ ਇਹਨਾਂ ਦਾ ਕਹਿਣਾ ਹੈ ਕਿ ਸਾਡੇ aam aadmi party ਦੇ ਸੁਪਰੀਮੋ ਦੇ ਨਾਲ ਧੱਕਾ ਹੋ ਰਿਹਾ। ਔਰ ਇੱਥੋਂ ਤੱਕ ਕਿ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਪ੍ਰਿੰਸੀਪਲ ਬੁੱਧ ਰਾਮ ਜੀ, ਉਹ ਸਾਡੇ ਨਾਲ ਨੇ। ਪ੍ਰਧਾਨ ਜੀ, aam aadmi party ਦੀ ਲੀਡਰਸ਼ਿਪ ਇੱਕ ਪਾਸੇ ਦਿੱਲੀ ਧਰਨਾ ਲਾਉਂਦੀ ਹੈ ਇੰਡੀਆ ਬਲਾਕ ਦੇ ਨਾਲ, ਇੱਕ ਪਾਸੇ ਤੁਸੀਂ ਇੱਥੇ ਆਏ ਹੋ। ਬਤੌਰ ਕਾਰਜਕਾਰੀ ਪ੍ਰਧਾਨ ਕੀ ਸਮਝਦੇ ਹੋ ਕਿ ਇਹਨਾਂ ਧਰਨਿਆਂ ਦੇ ਨਾਲ ਹੁਣ ਹੱਲ ਹੋਵੇਗਾ, ਅਰਵਿੰਦ ਕੇਜਰੀਵਾਲ ਦੀ ਰਿਹਾਈ ਹੋਵੇਗੀ?
ਦੇਖੋ ਜੀ, ਧਰਨਾ ਨਾਲ ਹੱਲ ਹੁੰਦਾ ਨਹੀਂ, ਤਾਂ ਇੱਕ ਵਰਕਰ ਦੇ ਵਿੱਚ ਆਪਣੇ ਨੇਤਾ ਪ੍ਰਤੀ ਇੱਕ ਜੋ ਆਸਥਾ ਹੁੰਦੀ ਹੈ, ਇੱਕ ਵਰਕਰ ਦੇ ਵਿੱਚ ਆਪਣੇ ਨੇਤਾ ਪ੍ਰਤੀ ਜੋ ਵਿਸ਼ਵਾਸ ਹੁੰਦਾ ਹੈ, ਉਹਨੂੰ ਅਸੀਂ ਪ੍ਰਗਟ ਕਰਨ ਵਾਸਤੇ ਆਏ ਹਾਂ ਵੀ ਅਸੀਂ ਆ ਵੀ ਜਿਹੜੀ ਦੇ ਆਪਣੇ ਸਾਡੇ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜੀ, ਅਸੀਂ ਉਹਨੂੰ ਇਹ ਕਹਿਣਾ ਹੈ ਵੀ ਅਰਵਿੰਦ ਕੇਜਰੀਵਾਲ ਜੀ ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ। ਇਹ ਵਰਕਰਾਂ ਦੇ ਇੱਕ ਲਾਰ ਹੈ। ਸੋ ਇਸ ਕਰਕੇ ਅੱਜ ਸਾਰੇ ਜਿੱਥੇ ਵੀ ਉੱਤਰੀ ਭਾਰਤ, ਦੱਖਣ ਭਾਰਤ ਦੇ ਵਿੱਚ ਹਰੇਕ ਜਿਹੜਾ ਹੈੱਡਕੁਆਟਰ ਹੈ ਸਟੇਟ ਦਾ, ਅੱਜ ਉਹ ਧਰਨੇ ਵੱਜ ਰਹੇ ਨੇ। ਮੇਨ ਧਰਨਾ ਸਾਡਾ ਇੰਡੀਆ ਅਲਾਇੰਸ ਦਾ ਹੈਗਾ ਹੈਗਾ ਉਹ ਜੰਤਰ ਮੰਤਰ ਤੇ ਹੈ। ਨਜਾਇਜ਼ ਜਿਹੜੀ ਗ੍ਰਿਫਤਾਰੀ ਹੈ ਅਰਵਿੰਦ ਕੇਜਰੀਵਾਲ ਜੀ ਦੀ, ਉਹਦੇ ਖਿਲਾਫ ਅੱਜ ਸਾਰੇ ਭਾਰਤ ਦੇ ਵਿੱਚ ਰੋਸ ਪ੍ਰਗਟ ਕੀਤਾ ਜਾ ਰਿਹਾ। ਸਾਡੇ ਪੰਜਾਬ 'ਚ ਅਸੀਂ ਕਰ ਰਹੇ ਹਾਂ।
ਕੀ ਸਰਕਾਰ ਦੇ ਅੰਦਰ ਚਾਹੇ ਸੂਬਾ ਹੋਵੇ ਜਾਂ ਕੇਂਦਰ ਹੋਵੇ, ਏਜੰਸੀਆਂ ਦੁਰਵਰਤੋਂ ਕੀਤੀ ਜਾ ਸਕਦੀ ਹੈ ਸਰਕਾਰ ਦੁਆਰਾ ਏਜੰਸੀਆਂ ਦੀ?
ਕੌਣ ਕਿਆ ਬੋਲੇ?
ਸਰਕਾਰ ਦੁਆਰਾ ਏਜੰਸੀਆਂ ਦੀ ਦੁਰਵਰਤੋਂ ਕੀਤੀ ਜਾ ਸਕਦੀ ਹੈ, ਚਾਹੇ ਸੂਬਾ ਸਰਕਾਰ ਹੋਵੇ ਜਾਂ ਕੇਂਦਰ ਸਰਕਾਰ ਹੋਵੇ?
ਨਹੀਂ, ਦੇਖੋ, ਜੇਕਰ ਏਜੰਸੀਆਂ ਦੀ ਦੁਰਵਰਤੋਂ ਤਾਂ ਹੁੰਦੀ ਹੈ ਜੇਕਰ ਕੋਈ ਬੰਦਾ ਮਾੜਾ ਕੰਮ ਕੀਤਾ, ਕਿਸੇ ਨੇ ਗਲਤ ਕੰਮ ਕੀਤਾ। ਜੇ ਪੰਜਾਬ ਦੇ ਵਿੱਚ ਅਸੀਂ ਇੱਕ ਦੋ ਬੰਦੇ ਫੜੇ ਨੇ ਜਿਨ੍ਹਾਂ ਨੇ ਪੰਜਾਬ ਦਾ ਪੈਸਾ ਲੁੱਟਿਆ, ਤਾਂ ਉੱਥੇ ਏਜੰਸੀ ਸਰਕਾਰ ਕਰਦੀ ਕਰਦੀ ਹੈ। ਜਦੋਂ ਕੋਈ ਮਨੀ ਟ੍ਰੇਲ ਨਹੀਂ ਹੋਈ, ਅਰਵਿੰਦ ਕੇਜਰੀਵਾਲ ਦੇ ਨਾਂ ਹੀ ਨਹੀਂ ਆਇਆ, ਕਿਤੇ ਪੈਸੇ ਲੈਣ ਨਹੀਂ ਦਿੱਤਾ, ਕੋਈ ਪੈਸੇ ਲਏ ਨਹੀਂ ਕਿਸ ਤੋਂ, ਤਾਂ ਨਜਾਇਜ਼ ਬਿਨਾਂ ਕਿਸੇ ਗੱਲ ਤੋਂ, ਇਸ ਕਰਕੇ ਕਿ ਅਸੀਂ ਇਹਨਾਂ ਦੀ ਇਲੈਕਸ਼ਨ ਆ ਰਹੀ ਹੈ ਪਹਿਲਾਂ ਪੰਜਾਬ ਦੇ ਵਿੱਚ, ਫਿਰ ਹਰਿਆਣੇ 'ਚ ਇਲੈਕਸ਼ਨ ਆ ਰਹੀ ਹੈ, ਉਸ ਤੋਂ ਬਾਅਦ ਦਿੱਲੀ 'ਚ ਇਲੈਕਸ਼ਨ ਆ ਰਹੀ ਹੈ। ਸਿਰਫ ਇਲੈਕਸ਼ਨ ਦੇ ਵਿੱਚ ਅਰਵਿੰਦ ਕੇਜਰੀਵਾਲ ਅੰਦਰ ਰੱਖਣ ਕਰਕੇ ਇੱਕ ਪੋਲੀਟੀਕਲ ਵੈਂਡੇਟਾ ਤੌਰ ਤੇ ਅੰਦਰ ਕੀਤਾ ਜਾ ਰਿਹਾ, ਇਹ ਗਲਤ ਗੱਲ ਹੈ।
ਇੰਡੀਆ ਬਲਾਕ ਤੁਹਾਡਾ ਸਾਥ ਦੇ ਰਿਹਾ ਇਸ ਮਸਲੇ ਦੇ ਵਿੱਚ?
ਹਾਂਜੀ,
ਇੰਡੀਆ ਬਲਾਕ ਸਾਥ ਦੇ ਰਿਹਾ ਤੁਹਾਡਾ ਇਸ ਮਸਲੇ ਵਿੱਚ?
ਦੇਖੋ, ਅੱਜ ਜੰਤਰ ਮੰਤਰ ਦੇ ਇੰਡੀਆ ਬਲੌਕ ਕਰ ਰਿਹਾ ਹੈ। ਪੰਜਾਬ ਦੇ ਵਿੱਚ ਸਾਡਾ ਜਿਹੜਾ ਆਪਣਾ aam aadmi party ਵੱਲੋਂ ਕੀਤਾ ਜਾ ਰਿਹਾ, ਕਿਉਂਕਿ ਪਹਿਲਾਂ ਵੀ ਅਸੀਂ ਇਹਨੂੰ ਅਲਾਇੰਸ ਨਹੀਂ ਕੀਤਾ ਸੀਗਾ ਇਲੈਕਸ਼ਨ ਦੇ ਵਿੱਚ, ਇਸ ਲਈ ਪੰਜਾਬ ਦੇ ਸਾਡੇ ਵਰਕਰਾਂ ਵੱਲੋਂ ਕੀਤਾ ਜਾ ਰਿਹਾ ਹੈ।
ਤੇ ਹਰਿਆਣੇ ਦੇ ਵਿੱਚ ਜਿਹੜਾ ਵੱਖ-ਵੱਖ ਚੋਣ ਲੜਨ ਦਾ ਫੈਸਲਾ ਲਿਆ ਗਿਆ, ਉੱਥੇ ਇੰਡੀਆ ਗੱਠਜੋੜ ਇਕੱਠਾ ਕਿਉਂ ਨਹੀਂ ਆ ਰਿਹਾ?
ਇਹ ਦੇਖੋ, ਇਹ ਇੱਕ ਸਾਡਾ ਪੋਲੀਟੀਕਲ ਫੈਸਲਾ ਹੈ ਵੀ ਹਰਿਆਣਾ ਦੇ ਵਿੱਚ ਸਾਡੇ ਵਰਕਰਾਂ ਦੀ ਇੱਛਾ ਹੈ ਵੀ ਅਸੀਂ ਆਪਣੇ ਤੌਰ ਤੇ ਲੱਗ ਲੜੀਏ। ਇਸ ਕਰਕੇ ਅਰਵਿੰਦ ਕੇਜਰੀਵਾਲ ਜੀ ਨੇ ਔਰ ਭਗਵੰਤ ਸਿੰਘ ਮਾਨ ਜੀ ਦੇ ਸੀਨੀਅਰ ਨੇਤਾ ਨੇ, ਸੰਦੀਪ ਪਾਠਕ ਜੀ ਨੇ, ਅਸੀਂ ਉਹਨਾਂ ਨੇ ਮਤਲਬ ਫੈਸਲਾ ਕੀਤਾ ਵੀ ਅਸੀਂ ਹਰਿਆਣੇ 'ਚ ਇਲੈਕਸ਼ਨ ਲੜਾਂਗੇ।
ਤੇ ਕਾਰਜਕਾਰੀ ਪ੍ਰਧਾਨ aam aadmi party ਪੰਜਾਬ ਦੇ ਪ੍ਰਿੰਸੀਪਲ ਬੁੱਧ ਰਾਮ, ਜਿਨ੍ਹਾਂ ਨੇ ਆਪਣੀ ਗੱਲ ਰੱਖੀ ਹੈ ਔਰ ਕਿਹਾ ਕਿ ਅਸੀਂ ਕੇਜਰੀਵਾਲ ਦੀ ਰਿਹਾਈ ਦੀ ਖਾਤਰ ਜਿੱਥੇ ਤੱਕ ਜਾਣਾ ਪਿਆ, ਸੰਕੇਤਕ ਧਰਨੇ ਲਾਉਣੇ ਪਏ, ਉਹ ਅਸੀਂ ਲਾਉਂਦੇ ਰਵਾਂਗੇ। ਤਾਂ aam aadmi party ਦੇ ਅੱਜ ਵਰਕਰ ਔਰ ਨਾਲ ਦੇ ਨਾਲ ਜੋ ਐਮਐਲਏ ਬੈਠੇ ਨੇ ਔਰ ਸਾਬਕਾ ਮੰਤਰੀ ਬੈਠੇ ਨੇ, ਉਹ ਸਾਰੇ ਇਸ ਧਰਨੇ ਦੇ ਵਿੱਚ ਸ਼ਾਮਲ ਨੇ। ਹੁਣ ਦੇਖਦੇ ਹਾਂ ਕਿ ਇਸ ਧਰਨਿਆਂ ਦੇ ਨਾਲ, ਸੰਕੇਤਕ ਲਾਏ ਗਏ ਧਰਨਿਆਂ ਦੇ ਨਾਲ ਕਿੰਨਾ ਕੁ ਲਾਭ ਮਿਲਦਾ ਹੈ ਔਰ aam aadmi party ਦੇ ਜਿਹੜੇ ਵਿਧਾਇਕ ਨੇ ਉਹ ਇਸ ਦੇ ਵਿੱਚ ਕਿੰਨੇ ਕਾਮਯਾਬ ਹੋ ਸਕਦੇ ਨੇ। ਹਾਲਾਂਕਿ ਕਾਰਜਕਾਰੀ ਪ੍ਰਧਾਨ ਪ੍ਰਿੰਸੀਪਲ ਬੁੱਧ ਰਾਮ ਨੇ ਇਸ ਮਾਮਲੇ ਦੇ ਵਿੱਚ ਜਿਹੜੀ ਹੈ ਇਹ ਗੱਲ ਕਹੀ ਹੈ, ਦਾਅਵਾ ਕੀਤਾ ਕਿ ਅਸੀਂ ਉਦੋਂ ਤੱਕ ਧਰਨੇ ਪ੍ਰਦਰਸ਼ਨ ਜਾਰੀ ਰੱਖਾਂਗੇ ਸੰਕੇਤਕ ਤੌਰ ਦੇ ਉੱਤੇ ਜਦੋਂ ਤੱਕ ਮਸਲਾ ਹੱਲ ਨਹੀਂ ਹੋ ਜਾਂਦਾ। aam aadmi party ਦੇ ਜਿਹੜੇ ਵਿਧਾਇਕ ਨੇ ਉਹ ਇਸ ਸਟੇਜ ਦੇ ਉੱਤੇ ਬਿਰਾਜਮਾਨ ਨੇ ਮੋਹਾਲੀ ਦੇ ਵਿੱਚ, ਜਿੱਥੇ ਅਰਵਿੰਦ ਕੇਜਰੀਵਾਲ ਦੇ ਖਿਲਾਫ ਧਰਨਾ ਲਗਾਇਆ ਜਾ ਰਿਹਾ। ਤੇ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਵਰਕਰ aam aadmi party ਦੇ ਨੇ ਉਹ ਵੀ ਇਹੀ ਗੱਲ ਕਹਿ ਰਹੇ ਨੇ ਕਿ ਅਰਵਿੰਦ ਕੇਜਰੀਵਾਲ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਉਹ ਸਰਕਾਰੀ ਏਜੰਸੀਆਂ ਦੀ, ਕੇਂਦਰ ਸਰਕਾਰ ਏਜੰਸੀਆਂ ਦੀ ਦੁਰਵਰਤੋਂ ਕਰ ਰਹੀ ਹੈ।